प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਇੱਕ ਕਾਰ ਵਿੱਚੋਂ ਚਾਰ ਕਿਲੋ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਡੀਆਈਜੀ ਫਰੀਦਕੋਟ ਸ਼੍ਰੀਮਤੀ ਨੀਲਾਂਬਰੀ ਜਗਦਲੇ ਵਿਜੇ ਅਤੇ ਐਸਐਸਪੀ ਡਾਕਟਰ ਅਖਿਲ ਚੌਧਰੀ ਦੀਆਂ ਹਦਾਇਤਾਂ ਅਨੁਸਾਰ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਅੰਤਰ ਜ਼ਿਲ੍ਹਾ ਹੈਰੋਇਨ ਸਪਲਾਈ ਚੇਨ ਨੂੰ ਸਫਲਤਾਪੂਰਵਕ ਰੋਕਦਿਆਂ ਇੱਕ ਕਾਰ ਵਿੱਚੋਂ ਚਾਰ ਕਿਲੋ ਹੈਰੋਇਨ ਸਮੇਤ ਦੋ ਤਸਕਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਖਿਲਾਫ ਐਨਡੀਪੀਐਸ ਐਕਟ ਦੀਆਂ ਵੱਖ-ਵੱਖ ਧਾਰਾਵਾਂ ਅਧੀਨ ਥਾਣਾ ਸਿਟੀ ਮਲੋਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਆਈਜੀ ਫਰੀਦਕੋਟ ਨੇ ਦੱਸਿਆ ਕਿ ਇਨ੍ਹਾਂ ਦੋਸ਼ੀਆਂ ਦੇ ਲਿੰਕ ਕਈ ਜ਼ਿਲ੍ਹਿਆਂ ਵਿੱਚ ਨਸ਼ਾ ਤਸਕਰੀ ਨਾਲ ਜੁੜੇ ਹੋਏ ਹਨ, ਜਿਨ੍ਹਾਂ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਕਈ ਮਾਮਲੇ ਦਰਜ ਹਨ, ਜਦੋਂ ਕਿ ਹੋਰ ਜਾਂਚ ਜਾਰੀ ਹੈ ਤਾਂ ਜੋ ਇਸ ਸਪਲਾਈ ਚੇਨ ਦੇ ਅੱਗੇ ਅਤੇ ਪਿੱਛੇ ਸੰਬੰਧਾਂ ਨੂੰ ਖੋਜਿਆ ਜਾ ਸਕੇ ਅਤੇ ਇਸ ਨੈਟਵਰਕ ਦੇ ਹੋਰ ਮੈਂਬਰਾਂ ਦੀ ਪਛਾਣ ਕੀਤੀ ਜਾ ਸਕੇ।
ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਖਾਸ ਤੌਰ ਤੇ ਪੰਜਾਬ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਲਾਂਚ ਕੀਤੀ ਗਈ ਹੈ, ਇਸ ਸਿਲਸਿਲੇ ਦੇ ਵਿੱਚ ਸਾਡੇ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਹੈ, ਜਦੋਂ ਸਾਡੇ ਐਸਐਸਪੀ ਮੁਕਤਸਰ ਸਾਹਿਬ ਸ਼੍ਰੀ ਅਖਿਲ ਚੌਧਰੀ ਅਤੇ ਸਾਡੇ ਐਸਪੀਡੀ ਸ਼੍ਰੀ ਮਨਮੀਤ ਢਿੱਲੋਂ, ਇਹਨਾਂ ਦੀ ਅਗਵਾਈ ਅਧੀਨ ਸਾਡੇ ਇੰਚਾਰਜ ਸੀਆਈਏ ਦੋ ਮਲੋਟ, ਇਹਨਾਂ ਨੇ ਬਹੁਤ ਵੱਡੀ ਅ, ਕਾਮਯਾਬੀ ਇਹਦੇ ਵਿੱਚ ਹਾਸਿਲ ਕੀਤੀ ਹੈ। ਮੁਕਤਸਰ ਜ਼ਿਲ੍ਹੇ ਦੀ ਹੁਣ ਤੱਕ ਦੀ ਇੱਕ ਦਿਨ ਦੇ ਵਿੱਚ ਦੀ ਸਭ ਤੋਂ ਵੱਡੀ ਰਿਕਵਰੀ, ਚਾਰ ਕਿਲੋ ਹੈਰੋਇਨ ਦੀ ਰਿਕਵਰੀ ਇਹਦੇ ਵਿੱਚ ਹਾਸਿਲ ਹੋਈ ਹੈ ਸਾਨੂੰ ਅਠਾਰਾਂ ਸਤੰਬਰ ਨੂੰ। ਇਹਦੇ 'ਚ ਇਸ ਤਰ੍ਹਾਂ ਹੋਇਆ ਹੈ ਕਿ ਇਹਨਾਂ ਨੂੰ ਅ, ਸਾਡੇ ਸੀਆਈਏ ਇੰਚਾਰਜ ਸਾਹਿਬ ਨੂੰ ਅ, ਇਹ ਇਲਮ ਸੀਗਾ ਕਿ ਮਲੋਟ ਦੇ ਏਰੀਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਨ ਵਾਲੇ ਅ, ਵਾਲਾ ਗਿਰੋਹ ਜਿਹੜਾ ਹੈਗਾ ਇਹ ਅ, ਫਿਰ ਰਹੇ ਹੈਗੇ। ਸੋ ਇਹਨਾਂ ਨੇ ਇੱਕ ਖਾਸ ਤੌਰ ਤੇ ਇੱਕ ਗਸ਼ਤ ਪਾਰਟੀ ਤੇ ਨਾਕਾ ਪਾਰਟੀ ਲੈ ਕੇ ਆਪ ਉਸ ਇਲਾਕੇ ਦੇ ਵਿੱਚ ਮੌਜੂਦ ਸੀਗੇ ਤੇ ਜਦੋਂ ਜੰਡਵਾਲਾ ਪੁਲ ਦੇ ਨੇੜੇ ਸੀਗੇ, ਉਦੋਂ ਉਹਨਾਂ ਨੂੰ ਲੱਗਿਆ ਕਿ ਇੱਕ ਸ਼ੱਕੀ ਮੂਵਮੈਂਟ, ਸਸਪੀਸ਼ੀਅਸ ਮੂਵਮੈਂਟ ਹੋ ਰਹੀ ਹੈਗੀ ਇੱਕ ਆਈ ਟਵੰਟੀ ਕਾਰ ਦੀ। ਉਸ ਆਈ ਟਵੰਟੀ ਕਾਰ ਨੂੰ ਰੋਕ ਕੇ ਇਹਨਾਂ ਨੇ ਉਹਨਾਂ ਉਹਦੀ ਹਸਬ ਜਾਬਤਾ ਤਲਾਸ਼ੀ ਲਈ। ਉਦੋਂ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਦੋ ਨੌਜਵਾਨ ਸੀਗੇ, ਇੱਕ ਦਾ ਨਾਮ ਨਿਕਲਿਆ ਸੁਖਵੀਰ ਤੇ ਦੂਜੇ ਦਾ ਨਾਮ ਨਿਕਲਿਆ ਮਨਪ੍ਰੀਤ। ਇਹਨਾਂ ਦੋਨਾਂ ਦੀ ਜਦੋਂ ਤਲਾਸ਼ੀ ਲਈ ਗਈ ਤੇ ਉਹਨਾਂ ਕੋਲੋਂ ਚਾਰ ਕਿਲੋ ਹੈਰੋਇਨ ਦੀ ਭਾਰੀ ਬਰਾਮਦਗੀ ਹੋਈ ਹੈ। ਤੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ਇਹ ਸੁਖਪ੍ਰੀਤ ਅਹ ਸੁਖਬੀਰ ਮੁੰਡਾ ਅਰੈਸਟ ਹੋਇਆ ਹੈ, ਇਹਦਾ ਏਲੀਅਸ ਹੈਗਾ ਸੁੱਖਾ, ਸੁਖਪ੍ਰੀਤ ਅਹ ਸੁਖਬੀਰ ਏਲੀਅਸ ਸੁੱਖਾ। ਇਹ ਅਹ, ਤੁਸੀਂ ਅਹ, ਸਾਰੇ ਜਾਣਦੇ ਹੈਗੇ, ਪਿਛਲੇ ਦਿਨੋਂ ਬਠਿੰਡੇ ਵਿਖੇ ਜਿਹੜੀ ਚਾਲੀ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀਗੀ, ਉਹਦੇ ਵਿੱਚ ਜਿਹੜਾ ਮੇਨ ਮੁਜਰਿਮ ਸੀਗਾ ਲਖਬੀਰ ਏਲੀਅਸ ਲੱਖਾ, ਉਹਦਾ ਇਹ ਭਰਾ ਹੈਗਾ।
ਸੋ ਇਹ ਸੁਖਵੀਰ ਅਤੇ ਮਨਪ੍ਰੀਤ ਓਰੀਜਨਲੀ ਦੋਨੋਂ ਹੀ ਮਲੋਟ ਦੇ ਰਹਿਣ ਵਾਲੇ ਹੈ। ਕੁਝ ਦਿਨਾਂ ਤੋਂ ਇਹਨਾਂ ਨੇ ਆਪਣਾ ਟਿਕਾਣਾ ਚੇਂਜ ਕਰਕੇ ਇਹ ਬਠਿੰਡੇ ਰਹਿਣ ਲੱਗ ਪਏ ਸੀਗੇ, ਪਰੰਤੂ ਮਲੋਟ ਦੇ ਏਰੀਆ ਦੇ ਵਿੱਚ ਇਹ ਇੱਕ ਬਿਗ ਫਿਸ਼ ਜਿਹਨੂੰ ਆਪਾਂ ਕਹਿੰਦੇ ਆ, ਵੱਡੇ ਪੱਧਰ ਦੇ ਸਮਗਲਰ, ਵੱਡੇ ਪੱਧਰ ਦੇ ਸਪਲਾਇਰ ਵਜੋਂ ਇਹ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੀ ਅਰੈਸਟ ਦੋਨਾਂ ਦੀ ਆਪਣੇ ਸੀਆਈਏ ਵੱਲੋਂ ਪਾਈ ਗਈ ਹੈ ਤੇ ਰਿਕਵਰੀ ਹੋ ਚੁੱਕੀ ਹੈ। ਇਹਨਾਂ ਦੀ ਇਹ ਜਿੱਥੋਂ ਲਿਆਂਦੇ ਸੀਗੇ ਹੈਰੋਇਨ, ਉਹਦਾ ਦਾ ਜਿਹੜਾ ਫਰਸਟ ਬੈਕਵਰਡ ਲਿੰਕੇਜ ਆਪਾਂ ਜਿਹਨੂੰ ਕਹਿੰਦੇ ਆ, ਉਹ ਫਰਸਟ ਬੈਕਵਰਡ ਲਿੰਕੇਜ ਇਹਦੇ ਬਾਰੇ ਬਠਿੰਡਾ ਪੁਲਿਸ ਨੂੰ ਪਤਾ ਲੱਗਿਆ। ਉਹਨਾਂ ਨੇ ਵੀ ਜਿਹੜਾ ਹੈਗਾ ਇਹ ਫਰਸਟ ਬੈਕਵਰਡ ਲਿੰਕੇਜ ਜਗ ਜਗਮੀਤ ਮਿੱਤਾ ਏਲੀਅਸ ਸ਼ਾਹ, ਰੈਸੀਡੈਂਟ ਆਫ ਜੰਡਿਆਲਾ ਗੁਰੂ, ਇਹ ਬਠਿੰਡਾ ਪੁਲਿਸ ਵੱਲੋਂ ਅਰੈਸਟ ਹੋ ਚੁੱਕਿਆ ਹੈ। ਤੇ ਇਹਦੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕੇਜ ਹੈ, ਮੀਨਿੰਗ ਟੂ ਸੇ ਮਲੋਟ ਦੇ ਏਰੀਆ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਹੈਰੋਇਨ ਦੀ ਸਪਲਾਈ ਦੇਣੀ ਸੀ, ਇਸ ਤਰੀਕੇ ਦੇ ਪੰਜ ਤੋਂ ਛੇ ਫਾਰਵਰਡ ਲਿੰਕੇਜ ਸਾਡੀ ਸੀਆਈਏ ਦੀ ਟੀਮ ਵੱਲੋਂ ਸਾਡੀ ਐਸਪੀਡੀ ਦੇ ਅਗਵਾਈ ਦੇ ਹੇਠ ਆਈਡੈਂਟੀਫਾਈ ਕੀਤੇ ਜਾ ਚੁੱਕੇ ਨੇ ਤੇ ਸਾਡੀ ਟੀਮਾਂ ਡਿਸਪੈਚ ਹੋ ਚੁੱਕੀ ਹੈ ਇਸ ਤਰੀਕੇ ਦੇ ਫਾਰਵਰਡ ਲਿੰਕੇਜਸ ਨੂੰ, ਸਪਲਾਇਰਸ ਨੂੰ, ਪੈਡਲਰਸ ਨੂੰ ਅਰੈਸਟ ਕਰਨ ਲਈ। ਹੁਣ ਅੱਜ ਇਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਕਿਸ ਤਰੀਕੇ ਨਾਲ ਇਹਨਾਂ ਦੀ ਇੱਥੋਂ ਮੂਵਮੈਂਟ ਹੁੰਦੀ ਸੀ ਤੇ ਕਿਸ ਤਰੀਕੇ ਨਾਲ ਇਹ ਹੀਰੋਇਨ ਜਿਹੜੀ ਹੈਗੀ ਹੈ ਇਹ ਲੈ ਕੇ ਆਂਦੇ ਸੀ ਤੇ ਅੱਗੇ ਵੇਚਦੇ ਸੀ, ਕਿੱਥੋਂ ਇਹ ਪੈਸੇ ਲੈ ਕੇ ਆਂਦੇ ਸੀ, ਕਿਸ ਤਰੀਕੇ ਨਾਲ ਇਹਨਾਂ ਦਾ ਸਾਰਾ ਕਾਰੋਬਾਰ ਚੱਲਦਾ ਸੀਗਾ। Thank you.
Ma'am, ਮੁੱਢਲੀ ਕੁਝ ਆਇਆ ਕਿ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਜਾਂ ਕੁਝ ਇਸ ਤਰ੍ਹਾਂ ਦਾ ਆਪਾਂ ਨੂੰ ਹੋਇਆ ਮੈਮ?
ਹਾਂ ਬਿਲਕੁਲ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹ ਬਠਿੰਡਾ ਵਿਖੇ ਜਿਹੜਾ ਇਹ ਚਾਲੀ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਉਹਦੇ 'ਚ ਜਿਹੜਾ ਮੁੰਡਾ ਲਖਵੀਰ ਹੈਗਾ ਉਹਦਾ ਇਹ ਭਰਾ ਹੈ। ਜਦੋਂ ਲਖਵੀਰ ਫੜਿਆ ਗਿਆ ਤੇ ਉਸ ਤੋਂ ਬਾਅਦ ਲਖਵੀਰ ਦਾ ਕੰਮ ਅੱਗੇ ਚਲਾਉਣ ਦਾ ਕੰਮ ਇਹ ਸੁਖਬੀਰ ਨੇ ਸ਼ੁਰੂ ਕੀਤਾ। ਸੋ ਜਦੋਂ ਦਾ ਲਖਵੀਰ ਫੜਿਆ ਗਿਆ ਉਦੋਂ ਦਾ ਇਹ ਸੁਖਬੀਰ ਕੰਮ ਕਰ ਰਿਹਾ। ਉਸ ਤੋਂ ਪਹਿਲਾਂ ਵੀ ਸੁਖਬੀਰ ਦੇ ਖਿਲਾਫ ਸੱਤ ਐਨਡੀਪੀਐਸ ਦੇ ਪਰਚੇ, ਸੱਤ ਪਰਚੇ, ਟੋਟਲ ਸੱਤ ਪਰਚੇ ਹੈ। ਉਹਦੇ ਵਿੱਚ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੈਗਾ, ਸਭ ਤੋਂ ਪੁਰਾਣਾ ਇਹਦਾ ਦੋ ਹਜ਼ਾਰ ਚੌਵੀ ਦਾ ਹੈ ਤੇ ਉਸ ਤੋਂ ਪਹਿਲਾਂ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਵੱਖੋ ਵੱਖਰੇ ਲੜਾਈ ਝਗੜੇ ਦੇ ਤਿੰਨ ਸੌ ਸੱਤ ਦੇ, ਤਿੰਨ ਸੌ ਬਿਆਸੀ ਦੇ ਪਰਚੇ ਦੇ ਖਿਲਾਫ ਹੈ। ਮਤਲਬ ਜੇ ਤੁਸੀਂ ਦੇਖੋ ਤਾਂ ਇਹਦਾ ਕ੍ਰਿਮੀਨਲ ਪਿਛੋਕੜ ਹੈਗਾ, ਉਦੋਂ ਦਾ ਇਹ ਕ੍ਰਿਮੀਨਲ ਹੈ ਤੇ ਦੋ ਹਜ਼ਾਰ ਚੌਵੀ ਤੋਂ ਤਾਂ ਡੈਫੀਨਿਟਲੀ ਐਨਡੀਪੀਐਸ ਦੇ ਕੰਮ 'ਚ ਇਨਵੋਲਵਡ ਹੈ।
ਪ੍ਰਾਪਰਟੀ ਵੀ ਇਹਨਾਂ ਨੇ ਬਣਾਈ ਹੋਗੀ ਇਸ ਤਰ੍ਹਾਂ ਦੀ ਫਿਰ?
ਬਿਲਕੁਲ, ਇਹਨਾਂ ਦੀ ਦੋ ਪ੍ਰਾਪਰਟੀਆਂ ਹੁਣ ਤੱਕ ਸਾਡੇ ਸਾਹਮਣੇ ਆਈ ਹੋਈ ਹੈ। ਇੱਕ ਇਹਨਾਂ ਦੀ ਬਠਿੰਡੇ ਪ੍ਰਾਪਰਟੀ ਬਣੀ ਹੈ ਜਿਹੜੀ ਅਟੈਚ ਹੋ ਚੁੱਕੀ ਹੈ। ਦੂਜੀ ਪ੍ਰਾਪਰਟੀ ਸਾਡੇ ਸਾਹਮਣੇ ਆਈ ਹੈ ਕਿ ਇਹਨਾਂ ਨੇ ਮਲੋਟ ਬਣਾਈ ਹੋਈ ਹੈ ਜਿਹਦੀ ਅਟੈਚਮੈਂਟ ਦੀ ਪ੍ਰਕਿਰਿਆ ਅਸੀਂ ਸ਼ੁਰੂ ਕਰ ਦਿੱਤੀ ਹੈ। ਤੇ ਤੀਜੀ ਜਿਹੜੀ ਇਹਨਾਂ ਦੀ ਗੱਡੀ ਹੈਗੀ ਹੈ, ਜਿਸ ਗੱਡੀ ਨੂੰ ਯੂਜ਼ ਕਰਕੇ ਇਹ ਹੈਰੋਇਨ ਫੇਰੀ ਕਰ ਰਹੇ ਸੀ, ਉਹ ਅਸੀਂ ਇਸ ਪਰਚੇ ਦੇ ਇਨਵੈਸਟੀਗੇਸ਼ਨ ਦੇ ਵਿੱਚ ਕਨਫਿਸਕੇਟ ਕਰ ਲਈ ਹੈ।
ਸਰ, ਇਹ ਹੈਰੋਇਨ ਤਿਆਰ ਕਰਦੇ ਸੀ ਜਾਂ ਕਿਸੇ ਬਾਹਰਲੇ ਦੇਸ਼ ਤੋਂ ਆਈ ਹੈ ਜਾਂ ਸੋਰਸ ਕੀ ਸੀ ਇਹਨਾਂ ਦਾ ਕੈਰੀ?
ਆ ਇਹਦਾ ਇਹਦਾ ਹੁਣ ਤੱਕ ਜਿਹੜਾ ਫਰਸਟ ਬੈਕਵਰਡ ਲਿੰਕ ਹੈ, ਜੇ ਜੰਡਿਆਲਾ ਗੁਰੂ ਤੋਂ ਫੜਿਆ ਗਿਆ ਹੈ ਤੇ ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਉਹ ਅੰਮ੍ਰਿਤਸਰ ਤਰਨਤਾਰਨ ਜੋ ਬਾਰਡਰ ਬੈਲਟ ਹੈ, ਉੱਥੋਂ ਇਹ ਲੈ ਕੇ ਆਂਦੇ ਸੀ। ਹੁਣ ਇਹ ਫਰਸਟ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਿੱਛੇ ਜਾਣਾ ਪਊਗਾ, ਸੈਕੰਡ ਥਰਡ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦਾ ਓਰੀਜਨਲ ਸੋਰਸ ਕੀ ਸੀਗਾ। ਠੀਕ ਹੈ ਜੀ, thank you ਜੀ, thank you very much, ਸਤਿ ਸ਼੍ਰੀ ਅਕਾਲ।
Giddarbaha से पत्रकार गोविंद गुप्ता की रिपोर्ट।